ਐਕਸੀਡੈਂਟ ਜਿਹੜਾ ਉਹ ਕਿਤੇ ਜਾਣਬੁੱਝ ਕੇ ਨਹੀਂ ਕੀਤਾ ਜਾਂਦਾ, ਅਚਨਚੇਤ ਜਿਹੜਾ ਆ ਉਹ ਐਕਸੀਡੈਂਟ ਹੋ ਜਾਂਦਾ ਆ ਤੇ ਲੱਖਾਂ ਹੀ ਐਕਸੀਡੈਂਟ ਹੁੰਦੇ ਆਏ ਆ।
ਨਾ ਤੇ ਉਹਦੀ ਕੋਈ ਨਿੱਜੀ ਕੋਈ ਮਸਲਾ ਸੀ ਕਿ ਮੈਂ ਇਹਨਾਂ ਨੂੰ ਮਾਰਨਾ ਜਾਂ ਰੋਡ 'ਤੇ ਚਾਣਚੱਕ ਹੀ ਕੁਦਰਤ ਦਾ ਲਾ ਲਓ ਕਿ ਐਕਸੀਡੈਂਟ ਹੋ ਗਿਆ। ਉਹ ਵੀਡੀਓ 'ਚ ਵੇਖਣਾ ਵੇਖਿਆ ਆਪਾਂ, ਜਦੋਂ ਮੰਨ ਲਓ ਗੱਡੀ ਯੂ ਟਰਨ ਕੀਤੀ, ਕੋਈ ਇੰਡੀਕੇਟਰ ਤੇ ਦਿੱਤਾ ਹੀ ਹੋਊਗਾ। ਇਹ ਗੱਡੀ ਵਾਲੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੋਈ ਨਸ਼ਾ ਕੀਤਾ ਹੋਵੇ। ਜਿਹੜੀ ਗੱਡੀ ਦੀ ਇੰਨੀ ਸਪੀਡ ਹੈ, ਆਪਾਂ ਨੂੰ ਦੂਰੋਂ ਵੀ ਦੇਖਦਾ ਕਿ ਆਪਾਂ ਕੰਟਰੋਲ ਕਰਨਾ ਵਾ, ਪਰ ਉਹ ਗੱਡੀ ਦਾ ਕੰਟਰੋਲ ਹੀ ਨਹੀਂ ਆ ਗਏ, ਸਿੱਧੀ ਚਾਣਚੱਕ ਹੀ ਵੱਜ ਗਈ।
ਕਿਉਂਕਿ ਉਹ ਸਰਦਾਰ ਹੋਣ ਦੇ ਨਾਤੇ ਉਹਨੇ ਗੁੱਟ 'ਚ ਕੜਾ ਪਾਇਆ, ਸਿਰ 'ਤੇ ਦਸਤਾਰ ਸਜਾਈ ਆ। ਜਦੋਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਦੀ ਦਸਤਾਰ ਸਿਰ 'ਤੇ ਨਹੀਂ ਹੈਗੀ। ਹਾਲਾਂਕਿ ਕਾਨੂੰਨ ਆ, ਕੋਰਟ ਦੇ ਵਿੱਚ ਆਪਾਂ ਸਿਰ 'ਤੇ ਪੱਗ ਲੈ ਕੇ ਨਹੀਂ ਜਾ ਸਕਦੇ, ਬਟ ਉਹਨੂੰ ਜਿਹੜਾ ਪਟਕਾ ਦਿੱਤਾ ਜਾਂਦਾ ਜਿਹੜਾ ਆਪਣਾ ਕੇਸ ਢੱਕ ਲੈਂਦਾ।
ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਵੀਰ ਨੂੰ ਪੰਤਾਲੀ ਸਾਲ ਦੀ, ਚਾਲੀ ਸਾਲ ਦੀ ਸਜ਼ਾ ਹੋ ਗਈ ਆ, ਅਤੇ ਇਹ ਅਜੇ ਸਭ ਕੁਝ ਝੂਠ ਹੈ ਜੀ। ਸਤਾਈ ਤਰੀਕ ਨੂੰ ਵੀਰ ਦੀ ਸੁਣਵਾਈ ਹੈ ਅਤੇ ਉਹ ਤੋਂ ਬਾਅਦ ਜਿਹੜੀ ਕਾਰਵਾਈ ਦਾ ਪਤਾ ਲੱਗੂਗਾ। ਗੋਰੇ ਪਰਿਵਾਰ ਦੇ ਵੀ ਤਿੰਨ ਜੀਅ ਮਰੇ ਆ ਅਤੇ ਬਹੁਤ ਉਹਨਾਂ ਦੇ ਪਰਿਵਾਰ ਦੇ ਦੁਖਦਾਇਕ ਗੱਲ, ਅਸੀਂ ਉਹਨਾਂ ਦੇ ਵੀ ਦੁਖੀ ਹਾਂ, ਦੁੱਖ ਸਾਂਝਾ ਕਰਦੇ ਉਹਨਾਂ ਨਾਲ ਵੀ।
ਜੀ।
ਜੀ ਨੌਜਵਾਨ ਇੱਥੇ ਅਸੀਂ ਵਿੰਨੇ ਰਹੇ ਹਾਂ, ਮੇਰੇ ਤੋਂ ਦੋ ਕੁ ਸਾਲ ਹੀ ਵੱਡਾ ਵਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਖੇਤੀਬਾੜੀ ਕਰਦਾ ਇਹ ਮੁੰਡਾ, ਕੋਈ ਪਿੰਡ 'ਚ ਕਿਸੇ ਨੂੰ ਕੋਈ ਮਾੜੀ ਨਹੀਂ ਚੰਗੀ ਨਹੀਂ, ਆਪਣੇ ਕੰਮ ਨਾਲ ਕੰਮ ਹੈ। ਇੱਥੇ ਸਬਜ਼ੀ ਲਾਉਂਦੇ ਸੀ, ਖੇਤੀਬਾੜੀ ਸਭ ਕੁਝ ਉਹ ਵੀਰ ਕਰਾਉਂਦਾ ਆਪਣੇ ਪਿਤਾ ਜੀ ਦੇ ਨਾਲ।
ਅਸੀਂ ਸੈਂਟਰ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੈਂਟਰ ਸਰਕਾਰ ਜਿਹੜੀ ਆ ਉਹ ਬਾਹਰ USA 'ਚ ਗੱਲ ਕਰਕੇ ਉਹ ਜਿਹੜੀ ਵੀਰ ਦੀ ਸਜ਼ਾ ਆ ਉਹ ਘੱਟ ਕਰਾਈ ਜਾਵੇ।
ਸਤਿ ਸ਼੍ਰੀ ਅਕਾਲ ਜੀ, Punjab Nation Tv ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਹਾਂ ਸੋਨੂੰ ਫਤਿਹਾਬਾਦ। ਇਸ ਟਾਈਮ ਅਸੀਂ ਮੌਜੂਦ ਹਾਂ ਜ਼ਿਲ੍ਹਾ Taran Taran ਦੇ ਅਧੀਨ ਆਉਂਦੇ ਪਿੰਡ ਰਟੌਲ ਦੇ ਵਿੱਚ, ਜਿੱਥੋਂ ਦਾ ਇੱਕ ਨੌਜਵਾਨ Harjinder Singh ਜੋ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਕੁਝ ਸਾਲ ਪਹਿਲਾਂ ਅਮਰੀਕਾ ਸ਼ਹਿਰ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਟਰੱਕ ਡਰਾਈਵਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਾਫੀ ਦਿਨਾਂ ਤੋਂ ਚੈਨਲਾਂ ਤੇ ਵੀਡੀਓ ਚੱਲ ਰਹੀਆਂ ਕਿ ਉਸ ਨੌਜਵਾਨ ਵੱਲੋਂ ਇੱਕ ਐਕਸੀਡੈਂਟ ਹੋ ਜਾਂਦਾ ਹੈ। ਇਸ ਮੁੱਦੇ ਤੇ ਪਿੰਡ ਰਟੌਲ ਦੇ ਵਿੱਚ ਪਹੁੰਚੇ ਹਾਂ, ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਪਿੰਡ ਵਾਸੀਆਂ ਦਾ, ਅ, ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਸਰਪੰਚ ਜਸ਼ਨਦੀਪ ਸਿੰਘ, ਰਟੌਲ ਹਵੇਲੀਆਂ ਤੋਂ ਜੀ।
ਇਹ ਇਸ ਪਿੰਡ ਦੇ ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਪਿੰਡ ਦਾ ਇੱਕ ਨੌਜਵਾਨ Harjinder Singh ਕੁਝ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਰੋਜੀ ਰੋਟੀ ਮ- ਕਮਾਉਣ ਵਾਸਤੇ ਗਿਆ ਸੀ ਤਾਂ ਉਹਦੇ ਕੋਲੋਂ ਐਕਸ- ਐਕਸੀਡੈਂਟ ਹੋ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਬੀਤੇ ਦਿਨ ਜੋ ਵੀ ਹੋਇਆ ਵਾ ਐਕਸੀਡੈਂਟ USA ਵਿੱਚ, ਗੋਰੇ ਪਰਿਵਾਰ ਦੇ ਵੀ ਤਿੰਨ ਜੀਅ ਮਰੇ ਆ ਅਤੇ ਬਹੁਤ ਉਹਨਾਂ ਦੇ ਪਰਿਵਾਰ ਦੇ ਦੁਖਦਾਇਕ ਗੱਲ, ਅਸੀਂ ਉਹਨਾਂ ਦੇ ਵੀ ਦੁਖੀ ਹਾਂ, ਦੁੱਖ ਸਾਂਝਾ ਕਰਦੇ ਉਹਨਾਂ ਨਾਲ ਵੀ।
ਜੀ।
ਅਤੇ ਜੋ ਸਾਡੇ ਪਿੰਡ ਦਾ ਨੌਜਵਾਨ ਹੈ Harjinder Singh, ਨਾ ਤਾਂ ਉਹਦੀ ਕੋਈ ਨਿੱਜੀ ਕੋਈ ਮਸਲਾ ਸੀ ਕਿ ਮੈਂ ਇਹਨਾਂ ਨੂੰ ਮਾਰਨਾ ਜਾਂ ਰੋਡ 'ਤੇ ਚਾਣਚੱਕ ਹੀ ਕੁਦਰਤ ਦਾ ਲਾ ਲਓ ਕਿ ਐਕਸੀਡੈਂਟ ਹੋ ਗਿਆ।
ਅਤੇ ਜਿੱਦਾਂ ਹੁਣ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਵੀਰ ਨੂੰ ਪੰਤਾਲੀ ਸਾਲ ਦੀ, ਚਾਲੀ ਸਾਲ ਦੀ ਸਜ਼ਾ ਹੋ ਗਈ ਆ, ਅਤੇ ਇਹ ਅਜੇ ਸਭ ਕੁਝ ਝੂਠ ਹੈ ਜੀ।
ਹੂੰ
ਸਤਾਈ ਤਰੀਕ ਨੂੰ ਵੀਰ ਦੀ ਸੁਣਵਾਈ ਹੈ ਅਤੇ ਉਹ ਤੋਂ ਬਾਅਦ ਜਿਹੜੀ ਕਾਰਵਾਈ ਦਾ ਪਤਾ ਲੱਗੂਗਾ।
ਦੇਖਿਆ ਜਾਵੇ ਸਰਪੰਚ ਸਾਹਿਬ ਜੀ, ਤੁਹਾਡੇ ਨਾਲ ਪਿੰਡ ਦੇ ਵਿੱਚ ਉਸ ਨੌਜਵਾਨ ਦਾ ਕਾਫੀ ਅ, ਪਿਆਰ ਹੋ ਸਕਦਾ, ਕਹਿ ਸਕਦੇ ਹਾਂ। ਕਿਸ ਤਰ੍ਹਾਂ ਦਾ ਨੌਜਵਾਨ ਦਾ ਸੁਭਾਅ ਸੀ, ਕਿਸ ਤਰ੍ਹਾਂ ਪਿੰਡ 'ਚ ਵਿਚਰਦਾ ਸੀ?
ਵੇਖੋ ਜੀ, ਨੌਜਵਾਨ ਇੱਥੇ ਅਸੀਂ ਵਿੰਨੇ ਰਹੇ ਹਾਂ, ਮੇਰੇ ਤੋਂ ਦੋ ਕੁ ਸਾਲ ਹੀ ਵੱਡਾ ਵਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਖੇਤੀਬਾੜੀ ਕਰਦਾ ਇਹ ਮੁੰਡਾ, ਕੋਈ ਪਿੰਡ 'ਚ ਕਿਸੇ ਨੂੰ ਕੋਈ ਮਾੜੀ ਨਹੀਂ ਚੰਗੀ ਨਹੀਂ, ਆਪਣੇ ਕੰਮ ਨਾਲ ਕੰਮ ਹੈ। ਇੱਥੇ ਸਬਜ਼ੀ ਲਾਉਂਦੇ ਸੀ, ਖੇਤੀਬਾੜੀ ਸਭ ਕੁਝ ਉਹ ਵੀਰ ਕਰਾਉਂਦਾ ਆਪਣੇ ਪਿਤਾ ਜੀ ਦੇ ਨਾਲ।
ਹੂੰ ਦੇਖਿਆ ਜਾਵੇ ਸਰਪੰਚ ਸਾਹਿਬ ਜੀ, ਇੱਕ ਸੋਸ਼ਲ ਮੀਡੀਆ 'ਤੇ ਅਫਵਾਹਾਂ ਅ, ਫੈਲਾ ਰਹੇ ਕੁਝ ਲੋਕ ਕਿ ਫੰਡਿੰਗ ਕੀਤੀ ਜਾ ਰਹੀ ਹੈ ਉਸ ਨੌਜਵਾਨ ਦੀ ਹੈਲਪ ਕਰਨ ਵਾਸਤੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਜੀ, ਵੇਖੋ ਉਹਨਾਂ ਦੇ ਪਰਿਵਾਰ ਵੱਲੋਂ ਵੀ ਕੋਈ ਫੰਡਿੰਗ ਦਾ ਕੋਈ ਹੈ ਨਹੀਂ ਹੈ। ਇਹ ਤਾਂ ਐਵੇਂ ਜਾਣ ਕੇ ਕਿ ਅਸੀਂ ਤਾਂ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਸਪੋਰਟ ਕਰੋ ਵੱਧ ਤੋਂ ਵੱਧ, ਫੰਡਿੰਗ ਵਾਲਾ ਜੇ ਕੋਈ ਵੀ ਚੱਕਰ ਨਹੀਂ।
ਹੂੰ ਭਾਰਤ ਸਰਕਾਰ ਕੋਲੋਂ ਜਾਂ ਅਮਰੀਕਾ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਵੇਖੋ ਜੀ, ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ ਕਿ ਉਹ ਗੱਲਬਾਤ ਕਰੇ ਸੀ ਐਮ ਆਪਣੇ ਦੂਜੇ ਸੈਂ ਸੈਂਟਰ ਗੌਰਮੈਂਟ ਦੇ ਨਾਲ, ਕਿ ਉਹ ਅਗਾਂਹ ਅੱਗੇ ਟਰੰਪ ਸਰਕਾਰ ਦੇ ਨਾਲ ਗੱਲਬਾਤ ਕਰੇ ਅਤੇ ਵੀਰ ਦਾ ਜਿੰਨਾ ਬਚਾਅ ਹੁੰਦਾ ਵੱਧ ਤੋਂ ਵੱਧ ਕੀਤਾ ਜਾਵੇ।
ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਗੱਡੀ ਤੇ ਇਹ ਬੈਕ ਕਰ ਹੀ ਰਿਹਾ ਸੀ, ਯੂ ਟਰਨ ਲੈ ਰਿਹਾ ਸੀ, ਤਾਂ ਕਾਰ ਵਾਲੇ ਵੀ ਕਾਫੀ ਸਪੀਡ ਸੀ।
ਹਾਂਜੀ, ਉਹ ਵੀਡੀਓ 'ਚ ਵੇਖਣਾ ਵੇਖਿਆ ਆਪਾਂ, ਜਦੋਂ ਮੰਨ ਲਓ ਗੱਡੀ ਯੂ ਟਰਨ ਕੀਤੀ, ਕੋਈ ਇੰਡੀਕੇਟਰ ਤਾਂ ਦਿੱਤਾ ਹੀ ਹੋਊਗਾ। ਇਹ ਗੱਡੀ ਵਾਲੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੋਈ ਨਸ਼ਾ ਕੀਤਾ ਹੋਵੇ, ਜਿਹੜੀ ਗੱਡੀ ਦੀ ਇੰਨੀ ਸਪੀਡ ਹੈ, ਆਪਾਂ ਨੂੰ ਦੂਰੋਂ ਵੀ ਦੇਖਦਾ ਹੈ, ਆਪਾਂ ਕੰਟਰੋਲ ਕਰਨਾ ਵਾ, ਪਰ ਉਹ ਗੱਡੀ ਦਾ ਕੰਟਰੋਲ ਹੀ ਨਹੀਂ ਆ ਗਏ, ਸਿੱਧੀ ਚਾਣਚੱਕ ਹੀ ਵੱਜ ਗਈ।
ਸੋ ਇਹ ਸਨ ਪਿੰਡ ਰਟੌਲ ਦੇ ਸਰਪੰਚ ਹੈ। ਸਾਡੇ ਨਾਲ ਹੋਰ ਲੋਕ ਵੀ ਮੌਜੂਦ ਆ, ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸੁਖਵਿੰਦਰ ਸਿੰਘ ਹੈ ਜੀ, ਮੇਰੇ ਉਹ ਚਾਚਾ ਜੀ ਦਾ ਬੇਟਾ ਆ।
ਕਿਸ ਤਰ੍ਹਾਂ ਦੇਖਦੇ ਹੋ, ਉਹਦੇ ਕੋਲ ਇੱਕ ਐਕਸੀਡੈਂਟ ਹੋ ਜਾਂਦਾ ਹੈ ਤਾਂ ਸਰਕਾਰ ਵੱਲੋਂ ਕਹਿ ਸਕਦੇ ਹਾਂ ਕੁਝ ਉਹਨੂੰ ਸਜ਼ਾ ਸੁਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ ਵੀਰੇ, ਜਿਹੜੀ ਜੋ ਵੀ ਉਹ ਮੰਦਭਾਗੀ ਘਟਨਾ ਹੋਈ ਹੈ, ਜਿਹੜਾ ਉੱਥੇ ਗੋਰਾ ਪਰਿਵਾਰ ਦੇ ਮਾਰੇ ਗਏ ਜੀ, ਉਹਨਾਂ ਨਾਲ ਵੀ ਹਮਦਰਦੀ ਸਾਨੂੰ। ਅਤੇ ਬਾਕੀ ਜਿਹੜੀ ਉਹ ਉਹਦੀ ਸਜ਼ਾ ਪੰਤਾਲੀ ਸਾਲ ਦੀ ਕਹੀ ਜਾ ਰਹੀ ਆ, ਉਹ ਬਿਲਕੁਲ ਅਫਵਾਹਾਂ ਉਡਾਈਆਂ ਜਾ ਰਹੀਆਂ। ਹਾਲਾਂਕਿ ਸਤਾਈ ਤਰੀਕ ਨੂੰ ਉਹਨਾਂ ਦੀ ਜਿਹੜੀ ਹੈਗੀ ਹੈ ਸੁਣਵਾਈ ਕੇਸ ਦੀ, ਉਹ ਬਾਅਦ ਦੇ ਵਿੱਚ ਪਤਾ ਲੱਗੂਗਾ ਵੀ ਉਹ ਕੀ ਮਸਲਾ ਨਿਕਲ ਕੇ ਅੱਗੇ ਆਉਂਦਾ।
ਕੀ ਮੰਗ ਕਰਦੇ ਪਿੰਡ ਤੌਰ ਤੇ, ਤੁਹਾਡੇ ਰਿਸ਼ਤੇਦਾਰੀ ਤੌਰ ਤੇ ਕੀ ਮੰਗ ਕਰਦੇ ਸਰਕਾਰਾਂ ਕੋਲੋਂ?
ਪਿੰਡ ਤੌਰ 'ਤੇ ਸਾਰੀ ਪੰਚਾਇਤ, ਸਾਰਾ ਪਿੰਡ ਵਾਸੀ ਸਾਥ ਦੇ ਰਿਹਾ, ਜਿਹੜੇ ਬਾਹਰ ਭਰਾ ਬੈਠੇ ਸਾਡੇ ਉਹ ਵੀ ਬਿਲਕੁਲ ਉਹ ਸਾਥ ਦੇ ਰਹੇ ਆ। ਅਸੀਂ ਸੈਂਟਰ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੈਂਟਰ ਸਰਕਾਰ ਜਿਹੜੀ ਆ ਉਹ ਬਾਹਰ USA 'ਚ ਗੱਲ ਕਰਕੇ ਉਹ ਜਿਹੜੀ ਵੀਰ ਦੀ ਸਜ਼ਾ ਆ ਉਹ ਘੱਟ ਕਰਾਈ ਜਾਵੇ।
ਕਿਤੇ ਨਾ ਕਿਤੇ ਅ, ਲੱਗਦਾ ਨਹੀਂ ਹੈ ਕਿ ਪੰਜਾਬ ਦੇ ਵਾਸੀਆਂ ਦੇ ਨਾਲ ਹੀ ਵਿਤਕਰਾ ਕੀਤਾ ਜਾਂਦਾ ਹੈ, ਇਹਨਾਂ ਨੂੰ ਵੱਡੀਆਂ ਵੱਡੀਆਂ ਸਜ਼ਾਵਾਂ ਸੁਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹਾਲਾਂਕਿ ਐਕਸੀਡੈਂਟ ਕਿਸੇ ਕੋਲ ਵੀ ਹੋ ਸਕਦਾ?
ਬਿਲਕੁਲ ਵੀਰੇ, ਐਕਸੀਡੈਂਟ ਜਿਹੜਾ ਉਹ ਕਿਤੇ ਜਾਣ ਬੁੱਝ ਕੇ ਨਹੀਂ ਕੀਤਾ ਜਾਂਦਾ, ਅਚਨਚੇਤ ਜਿਹੜਾ ਆ ਉਹ ਐਕਸੀਡੈਂਟ ਹੋ ਜਾਂਦਾ ਆ ਅਤੇ ਲੱਖਾਂ ਹੀ ਐਕਸੀਡੈਂਟ ਹੁੰਦੇ ਆਏ ਆ।
ਤੇ ਬਾਕੀ ਉਹਨੇ ਜਾਣਬੁੱਝ ਕੇ ਤੇ ਕੀਤਾ ਨਹੀਂ ਆ। ਬਾਕੀ ਇੱਕ ਗੱਲ ਹੋਰ ਨਿੰਦਣਯੋਗ ਆ, ਕਿਉਂਕਿ ਉਹ ਸਰਦਾਰ ਹੋਣ ਦੇ ਨਾਤੇ ਉਹਨੇ ਗੁੱਟ 'ਚ ਕੜਾ ਪਾਇਆ, ਸਿਰ 'ਤੇ ਦਸਤਾਰ ਸਜਾਈ ਆ। ਜਦੋਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਆ ਤੇ ਉਹਦੀ ਦਸਤਾਰ ਸਿਰ 'ਤੇ ਨਹੀਂ ਹੈਗੀ। ਹਾਲਾਂਕਿ ਕਾਨੂੰਨ ਆ, ਕੋਰਟ ਦੇ ਵਿੱਚ ਆਪਾਂ ਸਿਰ 'ਤੇ ਪੱਗ ਲੈ ਕੇ ਨਹੀਂ ਜਾ ਸਕਦੇ, ਬਟ ਉਹਨੂੰ ਜਿਹੜਾ ਪਟਕਾ ਦਿੱਤਾ ਜਾਂਦਾ ਜਿਹੜਾ ਆਪਣਾ ਕੇਸ ਢੱਕ ਲੈਂਦਾ।
ਸੋ ਇਹ ਸਨ ਪਿੰਡ ਰਟੌਲ ਦੇ ਵਾਸੀ, ਜਿਨ੍ਹਾਂ ਨੇ ਦੱਸਿਆ ਹੈ ਕਿ ਕੁਝ ਲੋਕਾਂ ਵੱਲੋਂ ਅਫਵਾਹ ਉਡਾਈ ਜਾ ਰਹੀ ਹੈ ਕਿ ਨੌਜਵਾਨ ਨੂੰ ਜਿਹੜੀ ਪੰਤਾਲੀ ਸਾਲ ਦੀ ਅ, ਜਿਹੜੀ ਕੈਦ ਅ, ਉਮਰ ਕੈਦ ਕਰ ਦਿੱਤੀ ਗਈ ਹੈ। ਇਹ ਬਿਲਕੁਲ ਅਫਵਾਹ ਹੈ। ਅਸੀਂ ਵੀ ਆਪਣੇ ਚੈਨਲ ਤੌਰ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਸ ਨੌਜਵਾਨ ਦੀ ਮਦਦ ਕੀਤੀ ਜਾਵੇ। Taran Taran ਤੋਂ ਪੰਜਾਬ ਨੈਸ਼ਨਲ ਟੀਵੀ ਤੋਂ ਕੈਮਰਾਮੈਨ ਜਸਪਿੰਦਰ ਦੇ ਨਾਲ ਸੋਨੂ ਫਤਿਹਾਬਾਦ।
ਇਹ ਐਕਸੀਡੈਂਟ ਜਿਹੜਾ ਉਹ ਕਿਤੇ ਜਾਣ ਬੁੱਝ ਕੇ ਨਹੀਂ ਕੀਤਾ ਜਾਂਦਾ, ਅਚਨਚੇਤ ਜਿਹੜਾ ਆ ਉਹ ਐਕਸੀਡੈਂਟ ਹੋ ਜਾਂਦਾ ਆ ਤੇ ਲੱਖਾਂ ਹੀ ਐਕਸੀਡੈਂਟ ਹੁੰਦੇ ਆਏ ਆ।
ਨਾ ਤੇ ਉਹਦੀ ਕੋਈ ਨਿੱਜੀ ਕੋਈ ਮਸਲਾ ਸੀ ਕਿ ਮੈਂ ਇਹਨਾਂ ਨੂੰ ਮਾਰਨਾ ਜਾਂ ਰੋਡ ਤੇ ਚਾਣਚੱਕ ਹੀ ਕੁਦਰਤ ਦਾ ਲਾ ਲਓ ਕਿ ਐਕਸੀਡੈਂਟ ਹੋ ਗਿਆ। ਤੇ ਉਹ ਵੀਡੀਓ 'ਚ ਵੇਖਣਾ ਵੇਖਿਆ ਆਪਾਂ, ਜਦੋਂ ਮੰਨ ਲਓ ਗੱਡੀ ਯੂ ਟਰਨ ਕੀਤੀ, ਕੋਈ ਇੰਡੀਕੇਟਰ ਤੇ ਦਿੱਤਾ ਹੀ ਹੋਊਗਾ। ਇਹ ਗੱਡੀ ਵਾਲੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੋਈ ਨਸ਼ਾ ਕੀਤਾ ਹੋਵੇ। ਜਿਹੜੀ ਗੱਡੀ ਦੀ ਇੰਨੀ ਸਪੀਡ ਹੈ, ਆਪਾਂ ਨੂੰ ਦੂਰੋਂ ਵੀ ਦੇਖਦਾ ਕਿ ਆਪਾਂ ਕੰਟਰੋਲ ਕਰਨਾ ਵਾ, ਪਰ ਉਹ ਗੱਡੀ ਦਾ ਕੰਟਰੋਲ ਹੀ ਨਹੀਂ ਆ ਕੇ ਸਿੱਧੀ ਚਾਣਚੱਕ ਹੀ ਵੱਜ ਗਈ।
ਕਿਉਂਕਿ ਉਹ ਸਰਦਾਰ ਹੋਣ ਦੇ ਨਾਤੇ ਉਹਨੇ ਗੁੱਟ 'ਚ ਕੜਾ ਪਾਇਆ, ਸਿਰ 'ਤੇ ਦਸਤਾਰ ਸਜਾਈ ਆ। ਜਦੋਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਆ ਤੇ ਉਹਦੀ ਦਸਤਾਰ ਸਿਰ 'ਤੇ ਨਹੀਂ ਹੈਗੀ। ਹਾਲਾਂਕਿ ਕਾਨੂੰਨ ਆ, ਕੋਰਟ ਦੇ ਵਿੱਚ ਆਪਾਂ ਸਿਰ 'ਤੇ ਪੱਗ ਲੈ ਕੇ ਨਹੀਂ ਜਾ ਸਕਦੇ, ਬਟ ਉਹਨੂੰ ਜਿਹੜਾ ਪਟਕਾ ਦਿੱਤਾ ਜਾਂਦਾ ਜਿਹੜਾ ਆਪਣਾ ਕੇਸ ਢੱਕ ਲੈਂਦਾ।
ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਵੀਰ ਨੂੰ ਪੰਤਾਲੀ ਸਾਲ ਦੀ, ਚਾਲੀ ਸਾਲ ਦੀ ਸਜ਼ਾ ਹੋ ਗਈ ਆ, ਤੇ ਇਹ ਅਜੇ ਸਭ ਕੁਝ ਝੂਠ ਹੈ ਜੀ। ਸਤਾਈ ਤਰੀਕ ਨੂੰ ਵੀਰ ਦੀ ਸੁਣਵਾਈ ਹੈ ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਦਾ ਪਤਾ ਲੱਗੂਗਾ। ਗੋਰੇ ਪਰਿਵਾਰ ਦੇ ਵੀ ਤਿੰਨ ਜੀਅ ਮਰੇ ਆ ਤੇ ਬਹੁਤ ਉਹਨਾਂ ਦੇ ਪਰਿਵਾਰ ਦੇ ਦੁੱਖਦਾਇਕ ਗੱਲ, ਅਸੀਂ ਉਹਨਾਂ ਦੇ ਵੀ ਦੁਖੀ ਹਾਂ, ਦੁੱਖ ਸਾਂਝਾ ਕਰਦੇ ਉਹਨਾਂ ਨਾਲ ਵੀ।
ਜੀ।
ਜੀ ਨੌਜਵਾਨ ਇੱਥੇ ਅਸੀਂ ਵਿੰਨੇ ਰਹੇ ਹਾਂ, ਮੇਰੇ ਤੋਂ ਦੋ ਕੁ ਸਾਲ ਹੀ ਵੱਡਾ ਵਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਖੇਤੀਬਾੜੀ ਕਰਦਾ ਇਹ ਮੁੰਡਾ, ਕੋਈ ਪਿੰਡ 'ਚ ਕਿਸੇ ਨੂੰ ਕੋਈ ਮਾੜੀ ਨਹੀਂ ਚੰਗੀ ਨਹੀਂ, ਆਪਣੇ ਕੰਮ ਨਾਲ ਕੰਮ ਹੈ। ਇੱਥੇ ਸਬਜ਼ੀ ਲਾਉਂਦੇ ਸੀ, ਖੇਤੀਬਾੜੀ ਸਭ ਕੁਝ ਉਹ ਵੀਰ ਕਰਾਉਂਦਾ ਆਪਣੇ ਪਿਤਾ ਜੀ ਦੇ ਨਾਲ।
ਅਸੀਂ ਸੈਂਟਰ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੈਂਟਰ ਸਰਕਾਰ ਜਿਹੜੀ ਆ ਉਹ ਬਾਹਰ USA 'ਚ ਗੱਲ ਕਰਕੇ ਉਹ ਜਿਹੜੀ ਵੀਰ ਦੀ ਸਜ਼ਾ ਆ ਉਹ ਘੱਟ ਕਰਾਈ ਜਾਵੇ।